ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਤੁਸੀਂ ਪੰਜਾਬੀ ਪ੍ਰਸ਼ਨ ਬੈਂਕ 7000 ਪ੍ਰਸ਼ਨਾਂ ਦੀ ਜਿਹੜੀ ਕਿਤਾਬ ਆਈ ਸੀ, ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਮੇਰੇ ਉੱਤੇ ਵਿਸ਼ਵਾਸ ਕੀਤਾ, ਇਸ ਲਈ ਮੈਂ ਧੰਨਵਾਦੀ ਹਾਂ। ਔਰ ਥੋੜ੍ਹੇ ਹੀ ਸਮੇਂ ਦੇ ਅੰਦਰ ਆਹ ਜਿਹੜੀ ਕਿਤਾਬ ਹੈ ਆਊਟ ਆਫ ਸਟਾਕ ਹੋ ਗਈ। ਤੁਸੀਂ ਇੰਨਾ ਵਿਸ਼ਵਾਸ ਕੀਤਾ, ਪਿਆਰ ਕੀਤਾ, ਮੇਰਾ ਵੀ ਫਰਜ਼ ਬਣਦਾ ਹੈ ਕਿ ਇਸ ਕਿਤਾਬ ਦੇ ਅੰਦਰ ਜੋ ਉਣਤਾਈਆਂ ਰਹਿ ਚੁੱਕੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂ। ਕਿਤਾਬ ਛਪਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਵੇਖਿਆ ਗਿਆ, ਵਿਦਿਆਰਥੀਆਂ ਤੋਂ ਸੁਝਾਅ ਮੰਗੇ ਗਏ, ਹੋਰ ਦੇਖਣ ਪਰਖਣ ਤੋਂ ਬਾਅਦ ਇਹਦੇ 'ਚ ਜੋ ਵੀ ਗਲਤੀਆਂ ਰਹਿ ਗਈਆਂ ਸੀ ਉਹਨਾਂ ਨੂੰ ਸੋਧ ਦਿੱਤਾ ਗਿਆ। ਇਹ ਵੀਡੀਓ ਕਾਫੀ ਲਾਹੇਵੰਦ ਹੈ ਤੇ ਜਿਸ ਵੀ ਵਿਦਿਆਰਥੀ ਨੇ ਕਿਤਾਬ ਲਿੱਤੀ ਵੀ ਹੈ ਉਸ ਤੱਕ ਤੁਸੀਂ ਆਹ ਵੀਡੀਓ ਪਹੁੰਚਾ ਦੇਣਾ ਹੈ। ਔਰ ਇੱਕ PDF ਜਿਹੜੀ ਕਿ ਮੇਰੇ ਟੈਲੀਗ੍ਰਾਮ ਚੈਨਲ ਦੇ ਉੱਤੇ ਪਈ ਹੋਈ ਹੈ, ਉਹ PDF ਵੀ ਤੁਸੀਂ ਅਪਲੋਡ ਕਰ ਲੈਣੀ ਹੈ ਹੋਰ ਉਹਦੇ ਵਿੱਚੋਂ ਅਪਡੇਟ ਵੇਖ ਕੇ ਆਪਣੀ ਇਸ ਕਿਤਾਬ ਦੇ ਵਿੱਚ ਸੰਸ਼ੋਧਨ ਕਰ ਲੈਣਾ ਹੈਗਾ। ਇਹਦੇ ਵਿੱਚ ਕੀ ਹੈ ਕਿ ਕੁਝ ਪ੍ਰਸ਼ਨ ਹੈ ਉਹ ਹਟਾ ਦਿੱਤੇ ਗਏ ਨੇ, ਕਿਉਂਕਿ ਉਹ ਪ੍ਰਸ਼ਨ ਸੀ ਜਿਹੜੇ ਉਸ ਵਿੱਚ ਹਟਾਉਣ ਦੀ ਉਹਨਾਂ ਨੂੰ ਲੋੜ ਸੀ, ਪ੍ਰਸ਼ਨ ਦੇ ਵਿੱਚ ਕਿਤੇ ਦਿੱਕਤ ਸੀ, ਉੱਤਰ ਦੇ ਵਿੱਚ ਕਿਤੇ ਸਮੱਸਿਆ ਸੀ, ਤਾਂ ਉਹ ਇਹ ਲਿਸਟ ਹੈ। ਬਿਲਕੁਲ ਸੁਖਾਲੇ ਤਰੀਕੇ ਨਾਲ ਕੰਮ ਕੀਤਾ ਗਿਆ। ਤੁਸੀਂ ਕਿਤਾਬ ਖੋਲ੍ਹਣੀ ਹੈ, ਦੇਖਣਾ ਪੇਜ ਨੰਬਰ 133, ਪੇਜ ਨੰਬਰ 133 ਦੇ ਉੱਤੇ ਕੁਐਸਚਨ ਨੰਬਰ 41 ਹੈ ਉਹ ਡਿਲੀਟ ਕਰ ਦਿੱਤਾ ਗਿਆ। ਇਸੇ ਤਰੀਕੇ ਨਾਲ ਸਾਰਾ ਜੋ ਡਿਲੀਟ ਕੀਤੇ ਗਏ ਹੈ, ਪੇਜ ਨੰਬਰ ਦਿੱਤਾ ਗਿਆ ਹੈ, ਪ੍ਰਸ਼ਨ ਸੰਖਿਆ ਹੈ ਉਹ ਵੀ ਦਿੱਤੀ ਗਈ ਹੈ। ਹੁਣ ਕੁਝ ਪ੍ਰਸ਼ਨ ਹੈ ਉਹ ਲਿਖੇ ਗਏ ਹੈ ਜਿਨ੍ਹਾਂ ਦੇ ਆਨਸਰ ਦੇ ਵਿੱਚ ਬਦਲਾਅ ਕੀਤਾ ਗਿਆ ਜਾਂ ਉਹਨਾਂ ਵਿੱਚ ਕੋਈ ਗਲਤੀ ਰਹਿ ਗਈ ਸੀ ਉਹਨੂੰ ਸੋਧਿਆ ਗਿਆ ਹੈ। ਤੇ ਇਹ ਤੁਸੀਂ ਕੀ ਕਰਨਾ ਹੈ ਕਿ ਜਿਵੇਂ ਆ ਪੇਜ ਨੰਬਰ 8 ਦੇ ਉੱਤੇ 46 ਨੰਬਰ ਪ੍ਰਸ਼ਨ ਹੈਗਾ, ਇਹਦਾ ਉੱਤਰ ਤੀਜਾ ਹੈਗਾ। ਇਸੇ ਤਰੀਕੇ ਨਾਲ ਜਿਹੜੇ ਸਾਰੇ ਪ੍ਰਸ਼ਨ ਹੈ ਉਹ ਦਿੱਤੇ ਗਏ ਆ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਵੇਖ ਰਹੇ ਹੋ, ਇਹ ਸਾਰੇ ਪ੍ਰਸ਼ਨ ਹੈ ਉਹ ਦੇ ਦਿੱਤੇ ਗਏ ਆ। ਤਾਂ ਤੁਸੀਂ ਸਿੰਪਲ ਜਿਹਾ ਕੰਮ ਹੈ, ਪੇਜ ਸੰਖਿਆ ਦੇਖਣੀ ਹੈ, ਉਸ ਪੇਜ ਸੰਖਿਆ ਦੇ ਉੱਤੇ ਜਿਹੜਾ ਪ੍ਰਸ਼ਨ ਸੰਖਿਆ ਹੈ ਉਸ ਨੂੰ ਵੇਖਣੀ ਹੈ ਔਰ ਵੇਖ ਲੈਣਾ ਕਿ ਕੀ ਸੁਧਾਰ ਕੀਤਾ ਗਿਆ। ਤੇ ਉਹ ਸਾਰੇ ਸੁਧਾਰ ਹੈ ਉਹ ਕਰ ਦਿੱਤੇ ਗਏ, ਕੁਝ ਮੇਰੀ ਤਰਫੋਂ ਨੋਟ ਵੀ ਲਗਾਏ ਗਏ ਹੈ। ਔਰ ਅਸੀਂ ਇਸ ਕਿਤਾਬ ਦੇ ਅੰਦਰ ਜਾਂ ਜਿਹੜੀ ਮੇਰੀ ਹੁਣ ਆਉਣ ਵਾਲੀ ਕਿਤਾਬ ਹੈ 10,000 ਪ੍ਰਸ਼ਨ ਵਾਲੀ ਕਿਤਾਬ ਹੈ ਉਹ ਆ ਰਹੀ ਹੈ, ਇਸੀ ਦਾ ਦੂਜਾ ਸੋਧਿਆ ਹੋਇਆ ਐਡੀਸ਼ਨ ਹੈ। ਜਿਨ੍ਹਾਂ ਨੂੰ ਇਹ ਕਿਤਾਬ ਨਹੀਂ ਮਿਲੀ ਉਹ ਆਉਣ ਵਾਲੀ ਜਿਹੜੀ ਕਿਤਾਬ ਹੈ ਜਲਦੀ ਆ ਜਾਏਗੀ 10 ਦਿਨਾਂ ਦੇ ਅੰਦਰ, ਤੇ ਉਹ ਇਸ ਕਿਤਾਬ ਨੂੰ ਖਰੀਦ ਸਕਦੇ ਨੇ। ਕੁਛ ਉਹਦੇ ਵਿੱਚ ਐਡ ਵੀ ਕੀਤਾ ਗਿਆ।
ਔਰ ਐਡੀਸ਼ਨ ਹੈ ਉਹ ਸੋਧਿਆ ਵੀ ਗਿਆ। ਤਾਂ ਤੁਸੀਂ ਆਹ ਜਿਹੜੀ PDF ਹੈ ਉਹ ਕਾਫੀ ਲਾਹੇਵੰਦ ਹੈ, ਇਸ ਨੂੰ ਅਪਲੋਡ ਕਰੋ ਔਰ ਆਪਣਾ ਸੰਸ਼ੋਧਨ ਕਰ ਲਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਵਿਦਿਆਰਥੀ ਤੱਕ ਹੈ ਇਹ ਪਹੁੰਚ ਸਕੇ। ਧੰਨਵਾਦ।